ਹਾਂ। ਉਹ ਲੋਕੀ ਆਪਣੀਆਂ ਫੈਮਲੀਆਂ ਨਾਲ ਜ਼ਰੂਰ ਆਉਣਗੇ ਸਾਡੇ ਵੱਲ ਦੇਖ ਕੇ। ਹਾਂ। ਬਹੁਤ ਘੱਟ ਲੋਕ ਗਏ ਹੋਣੇ ਆ।
ਬਹੁਤ ਘੱਟ ਲੋਕ ਇੱਥੇ ਕਰੋ।
ਫੈਮਲੀ ਨਾਲ ਜਿਹਨੇ ਆਉਣਾ, ਉਹ ਇੱਧਰ ਦੀ ਆਵੇ।
ਇੱਧਰ ਦੀ ਆਵੇ। ਉਹ ਅਸੀਂ ਇੱਧਰਲੀ ਪ੍ਰੈਫਰ ਕਰਦੇ ਆਂ, ਇੱਧਰੋਂ ਆਵੇ, ਕਿਉਂਕਿ ਆਹ ਦੇਖੋ ਰਸਤਾ ਕਿੰਨਾ ਸਾਫ਼ ਆ।
ਇੱਥੋਂ ਡੈਮ ਦੀ ਹਦੂਦ ਸ਼ੁਰੂ ਹੋ ਜਾਂਦੀ ਆ ਤੇ ਆਹ ਪੂਲ ਵੀ ਬਣਿਆ ਪਿਆ। ਮਤਲਬ ਵੀ ਆਪਾਂ ਹੁਣ ਕਿੱਥੋਂ ਜੰਗਲਾਂ ਦੇ ਵਿੱਚੋਂ ਦੀ ਜਾ ਕੇ ਨਾ ਸਿੱਧਾ ਆਪਾਂ ਮੈਕਸੀਕੋ ਐਂਟਰ ਹੋਣਾ ਵਾ। ਇਹ ਬੋਟ ਹੈਗਾ ਜਰਮਨ ਦੀ ਰਾਣੀ ਸਵੇਜਾ ਜੁੰਡਨ ਦਾ। ਇਹ ਆਈ ਸੀਗੀ ਇੱਥੇ ਤੇ
ਤੇ ਉਹ ਕਹਿੰਦੇ ਭਾਜੀ ਇਹ ਮਤਲਬ ਕਿ 1410 ਫੁੱਟ ਡੂੰਘੀ ਝੀਲ ਆ।
ਓ ਵਾਹ ਜੀ।
ਆ ਜਾਲ ਜੂਲ ਨਾ ਚੱਕ ਲਈਂ ਉਹਨਾਂ ਦੇ ਐਵੇਂ, ਧਿਆਨ ਤੇਰਾ ਮੈਨੂੰ ਪਤਾ ਚੀਜ਼ਾਂ ਤੇ ਪੈ ਗਿਆ, ਕਹਿੰਦਾ ਹੋਣਾ ਚੱਲ ਦਰਿਆ ਤੇ ਮੱਛੀ ਫੜਾਂਗੇ ਜਾ ਕੇ।
ਇੰਨਾ ਕੁ ਮਾਣ ਕਰਦਾ ਨਾ ਆਪਣੇ ਫੈਨ ਦਾ, ਆਪਣੇ।
ਜਿੱਦਾਂ ਨਾਸਿਰ ਢਿੱਲੋਂ ਘੁਮਾਉਂਦਾ ਨਾ ਪਾਕਿਸਤਾਨ 'ਚ,
ਹਾਂ, ਇਹ ਡੈਮ ਘੁਮਾਉਂਦਾ।
ਗੂੜਾ ਮਾਰ ਦੇਣ। ਸਾਰਿਆਂ ਤੋਂ ਟੌਪ ਦੀ ਬੋਟ ਇਹੀ ਆ, ਬਾਕੀ ਤਾਂ ਚਲੋ ਬੇੜੀਆਂ ਹੀ ਆ, ਇਹ ਬੋਟ ਟੌਪ ਦੀ ਆ। ਵਾਹ ਵਾਹ ਵਾਹ, ਅੱਗੇ।
ਅੱਜ ਵੀ ਤੈਨੂੰ ਚੇਤੇ ਕਰਕੇ ਹਿਮਾਚਲ ਵੱਲ ਨੂੰ ਆ ਜਾਨਾ।
ਆ ਜਾਨਾ।
ਤੂੰ ਤੇ ਲੱਭਦੀ ਨਹੀਂ, ਫਿਰ ਮੱਛੀ ਮੁੱਛੀ ਖਾ ਕੇ ਘਰ ਵੱਲ ਨੂੰ ਹੋ ਜਾਨਾ। ਕਹਿੰਦਾ ਸੋਚੀਂ ਨਾ ਵਗਾਉਂਦਾ ਹੋਊ ਕੁੜੀਏ ਨੀ ਮੁੰਡਾ ਹੜ੍ਹ ਹੰਝੂਆਂ ਦਾ।
ਹੰਝੂਆਂ ਦਾ।
ਬਾਹਲਾ ਖੁਸ਼ ਜ਼ਿੰਦਗੀ 'ਚ ਰਹਿਣ ਲੱਗਿਆ ਨੀ ਮੁੰਡਾ ਸੰਧੂਆਂ ਦਾ।
ਨੂੰ ਦਰਜ ਕਰਾਉਣਾ ਪੈਂਦਾ ਆਪਣੀ ਗੱਡੀ ਗੁੱਡੀ ਦਾ ਸਾਰਾ ਕੁਝ, ਕਿਉਂ ਭਾਜੀ? ਲੈ, ਆਹ ਲੈ ਭਾਜੀ ਖੜ੍ਹੇ ਆ, HP number. ਦੇਖ ਲਾ ਕੈਮਰਾ ਕੂਮਰਾ ਕਿੱਥੇ ਆ। ਆਹ ਲਓ ਜੀ, ਆਹ ਆ ਡੈਮ ਦਾ ਸਿਸਟਮ।
ਫਿਰ ਮੈਂ ਆਪਣੀ ਜਗ੍ਹਾ ਆਪਣੇ ਦਲਜੀਤ ਬਾਬੇ ਨੂੰ ਭੇਜਤਾ, ਮੈਂ ਕਿਹਾ ਤੂੰ ਜਾ ਆ ਯਾਰ, ਕਦੇ ਦਲਜੀਤ ਨਹੀਂ ਆਇਆ। ਇੱਧਰੋਂ ਦੀ ਜਦੋਂ ਆਪਾਂ ਸਟਾਰਟਿੰਗ ਕਰਦੇ ਨਾ, ਇਹ ਆਹ ਲਿਖਿਆ ਹੁੰਦਾ ਇੱਥੇ, ਪੜ੍ਹ ਲਿਓ ਆਪੇ, ਹੁਣ ਮੈਨੂੰ ਤਾਂ ਥੋੜ੍ਹਾ ਔਖਾ ਲੱਗਣ ਡਿਆ। ਤੇ
ਇਹ ਪਿੰਡ ਆ ਖਟਿਆੜ ਆ, ਇਹ ਮਸ਼ਹੂਰ ਆ ਮੱਛੀ ਲਈ ਬਸ।
ਆਪਾਂ ਹੁਣ ਨਾ ਆਹ ਜਿਹੜਾ ਰੋਡ ਆ ਨਾ, ਆਪਾਂ ਇੱਥੋਂ ਹੋਏ ਨਾ ਸੱਜੇ ਪਾਸੇ ਨੂੰ, ਰਾਈਟ ਨੂੰ।
ਰਾਈਟ ਨੂੰ ਹੋਣਾ।
ਆਪਾਂ ਜੇ ਸਾਨੂੰ ਬੰਦਿਆਂ ਨੂੰ ਹੁਣ ਵਧੀਆ ਲੱਗੇਗਾ ਸਿਸਟਮ ਆਇਆ ਵਲੌਗ ਦੇ ਵਿੱਚ, ਵਧੀਆ ਸਾਡਾ ਰਿਸਪੌਂਸ ਹੈਗਾ, ਫਿਰ ਆਪਾਂ ਇੱਥੋਂ ਖੱਬੇ ਨੂੰ ਜਾਣਾ।
ਫੇਰ ਅਸੀਂ ਇੱਥੋਂ ਖੱਬੇ ਨੂੰ ਜਾਣਾ ਅਗਲੇ ਵਲੌਗ 'ਚ, ਜੇ ਤੁਹਾਨੂੰ ਵਧੀਆ ਲੱਗਿਆ। ਤੇ ਹੁਣ ਆਪਾਂ ਇੱਥੋਂ ਖੱਬੇ ਨੂੰ, ਸੱਜੇ ਨੂੰ ਮੁੜ ਗਏ ਆਂ।
ਆਪਾਂ ਇੱਕ ਜਗ੍ਹਾ ਦਿਖਾਉਣੀ ਆ ਆਪਣੇ ਵਧੀਆ। ਵਧੀਆ। ਇੰਨੀ ਕੁ ਵਧੀਆ ਜਗ੍ਹਾ ਦਿਖਾਉਣੀ ਨਾ ਉਹ। ਹਾਂ, ਦੱਸੋ। ਉੱਥੇ ਨਾ ਜਿਹੜੀ ਜਗ੍ਹਾ ਨਾ, ਬਹੁਤ ਹੀ ਘੱਟ ਲੋਕ ਗਏ ਹੋਣੇ ਆ। ਹਾਂ। ਉਹ ਜਗ੍ਹਾ ਆਪਾਂ ਬੜੀ ਔਖੀ ਸਰਚ ਕੀਤੀ। ਹੋਟਲ ਬਣੇ ਆ ਵਧੀਆ।
ਵਧੀਆ।
ਬੋਟਿੰਗ ਜਾਂਦੀ ਆ, ਬੋਟ ਜਾਂਦੀ ਆ।
ਉਹ ਸਾਰਾ ਆਪਾਂ ਨਜ਼ਾਰਾ ਲਵਾਂਗੇ।
ਮੈਂ ਕਹਿੰਦਾ ਕਿ ਜਿਹਨੇ ਵੀ ਦੇਖਿਆ ਨਾ ਉਹਨੂੰ, ਆਪਾਂ ਅਗਲੇ 'ਚ ਪਾਵਾਂਗੇ ਪਰ।
ਅਗਲੇ 'ਚ, ਅਗਲੇ 'ਚ।
ਦੇਖਿਆ ਨਾ, ਉਹ ਪੁੱਛੂਗਾ ਜ਼ਰੂਰ ਕਿ ਇਹ ਕਿੱਥੇ ਹੈਗਾ।
ਕਿੱਥੇ ਲੋਕੇਸ਼ਨ ਆ।
ਆਪਾਂ ਜ਼ਰੂਰ ਆਉਣਾ, ਕਿਉਂਕਿ ਹੈ ਵੀ ਲਾਗੇ।
ਹਰ ਇੱਕ ਦਾ ਦਿਲ ਕਰਦਾ ਕਿ ਫੈਮਿਲੀ ਨਾਲ ਘੁੰਮਣ ਫਿਰਨ ਨੂੰ।
ਜੇ ਵੀ ਰਾਤ ਰਹੇ ਨਾ ਉੱਥੇ।
ਹਾਂ, ਰਾਤ ਰਹੇ ਤੇ ਰਾਤ ਸਵੇਰੇ ਉੱਠਣ ਦਾ ਜੋ ਉੱਥੇ ਆਨੰਦ ਆ, ਜੋ ਵਿਊ ਆ, ਉਹ ਤਾਂ ਬਸ ਅੱਲਾ ਹੀ ਜਾਣਦਾ।
ਕਹਿੰਦਾ ਕਿ ਹੈ ਵੀ ਕੋਈ ਪਹਾੜੀ ਏਰੀਆ ਨਹੀਂ ਜਿੰਨਾ ਨਹੀਂ ਪਾਇਆ। ਇਹ ਹੈਗਾ ਆ, ਬਾਹਰੋਂ ਬਾਹਰ ਜਾਂਦਾ ਆ, ਇਹ ਉੱਪਰੋਂ ਦੀ ਜਾਂਦਾ ਆ ਡੈਮ ਦੇ। ਜਿੱਥੋਂ ਦੀ ਆਪਾਂ ਥੱਲਿਓਂ ਦੀ ਆਏ, ਉਹ 52 ਗੇਟ ਆ।
ਉਹ 52 ਗੇਟ ਆ, ਉਹ ਅਸੀਂ ਆਏ ਵਿੱਚ ਦੀ, ਸ਼ਹਿਰ ਦੀ, ਪਿੰਡ ਵਿੱਚ ਦੀ ਆ ਗਏ ਤੇ ਇਹ ਹੁਣ ਉੱਪਰ ਦੀ ਰਸਤਾ ਚੱਲ ਜਾਂਦਾ ਬੈਕ ਨੂੰ ਜਾਣਾ।
ਬਹੁਤ ਸਿੱਧਾ ਸਿੱਧਾ ਹੀ ਰਾਹ ਆ।
ਦੋ ਰਸਤੇ ਆਉਂਦੇ, ਜਿੱਧਰ ਦੀ ਮਰਜ਼ੀ ਆ ਜਾਵੇ। ਇਹ ਮੇਨ ਰੋਡ ਤੇ ਆਉਂਦਾ ਆ ਸਿੱਧਾ ਰਸਤਾ।
ਇਹ ਰਾਹ ਤੇ ਬਹੁਤ ਵਧੀਆ ਆ।
ਇਹ ਰਾਹ ਬਹੁਤ ਵਧੀਆ, ਸਾਫ਼ ਸੁਥਰਾ ਰਸਤਾ ਆ।
ਹਾਂ, ਤੇ ਬਰਸਾਤਾਂ 'ਚ ਥੋੜ੍ਹੀ ਜਿਹੀ ਹੋਈ ਹੁੰਦੀ ਆ ਸਲਾਈਡਿੰਗ।
ਹਾਂ, ਪਰ ਇੰਨੀ ਨਹੀਂ, ਨਾਰਮਲ ਜਿਹੀ ਹੁੰਦੀ, ਕਿਉਂਕਿ ਇੰਨੇ ਪਹਾੜ ਨਹੀਂ ਹੈਗੇ। ਪਰ ਉਹ ਜਿਹੜਾ ਪਿੰਡਾਂ ਵਿੱਚ ਦੀ ਰਸਤਾ ਆ, ਉਹ ਥੋੜ੍ਹਾ ਜਿਹਾ ਉਬੜ ਖਾਬੜ ਜਿਹਾ ਵੀ ਹੈਗਾ ਆ, ਪਰ ਉਹ ਤਾਂ ਵਧੀਆ ਉਹਦੀ।
ਫੈਮਿਲੀ ਨਾਲ ਜਿਹਨੇ ਆਉਣਾ, ਉਹ ਇੱਧਰ ਦੀ ਆਵੇ।
ਇੱਧਰ ਦੀ ਆਵੇ।
ਉਹ اسیں ایدھرلی پریفر کردے آں، ایدھروں آوے، کیونکہ آہ دیکھو رستہ کنا صاف آ تے ویو وی بہت سوہنا آ۔ پنڈاں وچ دو رستے آؤندے آ، ایہہ مین ڈیم تے چل جاندا، اوہ تہانوں گیٹ جدھر دی دکھایا اودھرلی، اوہ مین جدھر دی پانی چھڈدے آ، اوہ لبھ جاندا آ۔ کچھ چیزاں اسیں اودھر دی دکھا تیاں، جیہڑا مین ڈیم آ اوہ تہانوں آپاں ایدھر دکھا دینا آ۔
پر ایدھر
گلاں مطلب کہ پرماتما نوں کوئی نہیں جان سکیا اج تک۔ قدرت جیہڑی پرماتما نے قدرت ساجی آ نا، اوہنوں کوئی نہیں جان سکدا۔ قدرت جیہڑا کہ ہاں، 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 اندر نوں جان دا، ایدھر دی وی دیکھ لیندے آں۔
ایتھوں آپاں اندر ہونا، اندر۔
ہاں، ایدھر نوں، ہاں، اندر۔
ایہہ مین راہ ڈیم دا جیہڑا۔
آہ دیکھو جی، ایتھوں ڈیم آ جانا آپاں۔
جیہڑا اتوں دی آ، اوہ پرمیشن لینی پیندی آ۔ ہاں جی۔ ٹھیک آ، ایدھر دی کوئی پرمیشن دی لوڑ نہیں، ایتھوں سدھے تسیں جا سکدے ڈیم۔
جا سکدے آ۔
ڈائریکٹ اندر۔
ڈائریکٹ اندر۔
ہاں، اوتھوں تھوڑا جیہا تہانوں دکھاواں گے راہ آپاں۔ ڈائریکٹ اندر جا کے تسیں پورا ویڈیوگرافی وغیرہ جو وی تہاڈا ہیگا سارا کر سکدے ودھیا طریقے نال۔ ایتھے اک کاٹیج وی ہیگے رہن واسطے، بڑے ودھیا بنائے آ۔
ہاں جی، ہاں جی۔
تے اوہ وی تہانوں دکھائے جان گے۔ ہوٹل بہت ودھیا ایتھے، کیونکہ ایتھے اوہ فیملیاں کھڑیاں ایتھے۔
ایہہ سرکاری کاٹیج بنے ایتھے، تسیں آن لائن بکنگ وی ہیگی، تسیں آؤنا تاں تے تسیں آ سکدے آ۔
فیملیاں جداں بہت آؤندیاں۔
آہ دیکھو، ہاں، بہت جنے آؤندے آ ڈیم دیکھن۔ دیکھو لوک آئے پئے بہت زیادہ۔ آہ دیکھو، ویر بھرا اپنے سردار آئے پئے آ گڈیاں لے کے۔ تے ڈیم دوروں دوروں دیکھن آؤندے، ہے ای دیکھن والی چیز آ۔
ڈیم نوں دیکھنا وی دوروں دوروں چاہیدا، پانی بہت ہوندا نا۔
پانی بہت ہوندا اے، گل ایہدی صحیح آ۔
ایتھوں ڈیم دی حدود شروع ہو جاندی آ تے آہ پول وی بنیا پیا مترو تھلے۔ ایہہ جیہڑا جداں آؤندے نا، ایہہ تاں سرکاری افسر افسر رہندے ایتھے جداں، ہے نا۔ تے آہ ایدھر ہیگے آ کاٹیج، ایہہ تسیں بک کر سکدے آ۔ ایہہ بڑے سوہنے بنا تے ہن۔ پہلاں ایہناں دا تھوڑا جیہا حساب کتاب ماڑا سی، ہن تے بہت گھینٹ بن گئے آ۔ پہلاں تے ایویں تمبو جیہے گڈے ہوندے سی۔ ایہہ سرکاری افسر آ۔
ہن نویں ہے نا، رینوویٹ کیتے آ ایہہ۔
ایتھے مترا، ایتھے اوہ نا، جیہڑے کالج آ نا امرت، من لو کوئی جداں کہہ لو کہ دلی یونیورسٹیاں جداں ہے نا، JNU Delhi, وڈی وڈی یونیورسٹیاں کہہ لا لو، ایتھے بچے آؤندے کیمپنگ کرن لئی۔ اچھا۔ ہاں، ایتھے آؤندے آ۔ پاناما دے جنگلاں والا دیکھ۔
ایہہ تہاڈے لئی آپاں اتردے پئے آں، دس دے پاواں ماڑا جیہا وی آپاں تہاڈے لئی کردے پئے آں۔
ایہہ تسیں حساب لا لو کہ آپاں ہن کتھوں جنگلاں دے وچوں دی جا کے نا سدھا آپاں میکسیکو انٹر ہونا وا۔ اوہ اپنا جٹ دا کروز لگا تھلے۔ ہن آپاں ایتھے اگے چڑھ کے تاں دیکھیو اگے تہانوں نظارہ دکھاؤنا نا جیہڑا آپاں دوروں دکھا دینا، من لو چڑھن نہیں دینا سانوں اوہناں نے، کیونکہ ہے نہیں ساڈا ایہہ۔
نہیں، ایہہ ایہناں دا اپنا نا پرائیویٹ آ، اپنے والا کوئی۔
ایہہ پتا کی، ایہہ پتا کیہناں؟
ملازماں دی آ۔
ایہہ بوٹ ہیگا جرمن دی رانی سویجا جونڈن دا۔ ایہہ آئی سیگی ایتھے تے ایتھے آ کے ہو گیا خراب۔ اچھا۔ تینوں پتا فیر گورے جیہڑے آ اوہ اپنیاں پرانیاں چیزاں چ بہندے نہیں آ جیہڑے خراب ہو جان۔ ہاں۔ اوہ فیر ایتھے جندا لا گئے ایہنوں، کلا ٹھوک کے نا ایتھے بنھ کے کہندے توں پت ہن ساری عمر ایتھے رہیں گا۔
ایتھے رہیں گا، سانوں خراب کیتا نا۔
اوس توں بعد تسیں دیکھ لو، دیش آزاد ہو گیا، ہمت نہیں پئی کسے دی نوں ہتھ لاؤن دی۔ بھارا ای بڑا آ، اک وار تن پرلو لیاندے کھچن نوں، اوہنے نہیں کھچوایا۔
ਪਰਲੂ ਵਿੱਚੇ ਸਮਾ ਗਏ। ਮੈਂ ਕਿਹਾ ਫੀਲ ਦੇਖੋ ਤੁਸੀਂ, ਤੁਸੀਂ ਨਾ ਬਸ ਫੀਲ ਧੁੱਪ ਦੇ ਵਿੱਚ ਮੰਨ ਲਓ ਤੁਸੀਂ ਨਾ ਹੁੰਦੇ ਇੱਥੇ, ਉਹ ਪਹਾੜੀ 'ਚ ਧੁੱਪ ਤੇ ਬੈਠੇ ਹੁੰਦੇ ਐਨ ਵਧੀਆ ਤਰੀਕੇ ਨਾਲ, ਤੇ ਤੁਸੀਂ ਕਹਿਣਾ ਸੀ, "ਵਾਹ ਵਾਹ, ਕਿਆ ਬਾਤਾਂ ਯਾਰ।"
ਸਹੀ ਗੱਲ ਆ।
ਓਹੋ, ਉਹ ਮੇਰੇ ਕੀ ਕਹਿੰਦੇ ਹੁੰਦੇ ਆ, ਹੁਣ ਗੱਲਾਂ ਗਾਂਹ ਦੀਆਂ ਹੁੰਦੀਆਂ।
ਦੱਸ ਦੇ ਵੀ ਇਹ ਸਾਡੇ ਤੋਂ ਕਿੰਨੀ ਕੁ ਦੂਰ ਆ ਕਿਤੇ, ਕੱਖ ਨਹੀਂ ਜਿੱਥੇ ਅਸੀਂ ਬੈਠੇ ਆ।
ਮੈਂ ਕਹਿੰਦਾ ਤਲਵਾੜੇ ਦੇ ਬਿਲਕੁਲ 10 ਕਿਲੋਮੀਟਰ ਨਾਲ ਐ।
ਇਹ ਬੋਟ ਬਾਰੇ ਤੁਸੀਂ ਕੁਛ ਕਹਿਣਾ ਚਾਹੋਗੇ? ਜੇ ਸਾਨੂੰ ਕੋਈ ਝੂਟਾ ਦਵਾਉਣਾ ਚਾਹੋ ਤਾਂ ਦਿਲ ਬਹੁਤ ਕਰ ਰਿਹਾ ਆ, ਪਰ ਸੰਧੂ ਸਾਹਿਬ ਦੇ ਲੱਗਦਾ ਅੱਜ ਇੱਕ ਮੇਨ ਅਫਸਰ ਨਹੀਂ ਆਏ ਜਾਂ ਸੰਧੂ ਸਾਹਿਬ ਦਾ ਹੀ ਮੂਡ ਨਹੀਂ ਹੈਗਾ।
ਨਹੀਂ, ਨਹੀਂ। ਦੇਖੋ ਆਹ ਕਿੰਨਾ ਵਧੀਆ, ਇੱਧਰੋਂ ਸਿੱਧਾ ਥੱਲੇ ਨੂੰ ਆ ਕੇ ਤੇ ਜਿਹੜਾ ਤੁਹਾਨੂੰ ਆਪਾਂ ਇਸ ਤੋਂ ਅਗਲੀ ਜਗ੍ਹਾ ਦਿਖਾਉਣੀ, ਇਹ ਤੇ ਜਗ੍ਹਾ ਐਂਡ ਆ, ਇਹ ਤੋਂ ਅੱਗੇ ਤੇ ਕੁਛ ਵੀ ਹੈ ਨਹੀਂ, ਪਰ ਜਿਹੜੀ ਆਪਾਂ ਉਹ ਦਿਖਾਉਣੀ ਆ ਨਾ, ਤੇ ਫੇਰ ਤੁਸੀਂ ਗੱਲਾਂ ਕਰਿਓ ਕਿ ਵਾਕਈ ਯਾਰ ਕੋਈ ਚੀਜ਼ ਦਿਖਾਈ ਆ ਬੰਦਿਆਂ ਨੇ।
ਇਹ ਵੀ ਦੱਸਦੇ, ਜਦੋਂ ਪਾਣੀ ਚੜ੍ਹਦਾ ਸਾਰਾ ਕੁਝ ਭਰਿਆ ਹੁੰਦਾ ਇੱਥੋਂ ਤੱਕ।
ਪਾਣੀ ਆਹ ਤੇ ਹੁਣ ਮੈਂ ਕਹਿੰਦਾ ਕਿ ਪਾਣੀ ਜਦੋਂ ਆਇਆ ਸੀ ਨਾ ਇਹਦੇ ਵਿੱਚ, ਅੱਗੇ ਜਾ ਕੇ ਦੱਸਦੇ।
ਚੜ੍ਹਦਾ ਪਾਣੀ ਦਾ।
ਤੇ ਹੋਰ ਵੀ ਫੈਮਲੀਆਂ ਆਈਆਂ ਹੋਈਆਂ ਆ ਤੇ ਲੋਕੀ ਆਉਂਦੇ ਰਹਿੰਦੇ ਆ ਟਰੈਕਿੰਗ ਕਰਨ ਇੱਥੇ, ਦੇਖਣ ਇੱਥੇ। ਬਹੁਤ ਵਧੀਆ ਚੀਜ਼ ਆ ਇਹ। ਤੇ ਆਹ ਹੁਣ ਹੜ੍ਹ ਕਰਕੇ ਥੋੜ੍ਹਾ ਜਿਹਾ ਨਾ ਆਹ ਪਾਣੀ ਆ ਉੱਪਰਲੇ ਪਹਾੜ ਲੱਭਦੇ ਨਾ ਸਾਰੇ, ਇਹ ਡੁੱਬੇ ਪਏ ਸੀ ਪਾਣੀ 'ਚ।
ਇਹ ਪੰਮ, ਮੈਂ ਦੱਸਦਾ ਤੈਨੂੰ, ਜਿੱਲੇ ਆਪਾਂ ਪਿੱਛੇ ਰੁਕੇ ਸੀਗੇ ਨਾ, 2 ਮਿੰਟ ਤੇਰੀ ਗੱਲ ਟੋਕਦਾ, ਉਹ ਭਾਜੀ ਨੇ ਨਾ ਦੋ ਗੱਲਾਂ ਦੱਸੀਆਂ, ਮੈਂ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਵੀ ਭਾਜੀ ਇਹ ਝੀਲ ਕਿੰਨੀ ਡੂੰਘੀ ਆ? ਤੇ ਉਹ ਕਹਿੰਦੇ ਭਾਜੀ ਇਹ ਮਤਲਬ ਕਿ 1410 ਫੁੱਟ ਡੂੰਘੀ ਝੀਲ ਆ।
ਓ ਵਾਹ ਜੀ, ਆ ਜਿੱਥੇ ਆਹ ਝੀਲ ਤੇ ਆਪਾਂ ਤੁਰੇ ਆ ਨਾ, 1410 ਫੁੱਟ।
ਝੀਲ ਜਿਹੜੀ ਫੁੱਟ ਡੂੰਘੀ ਆ। ਤੇ ਇਹ ਜਿਹੜਾ ਡੈਮ ਬਣਿਆ ਆ, ਇਹ ਬਣਿਆ ਆ, ਉਹ ਕਹਿੰਦੇ ਵੀ ਮਤਲਬ ਉਹਨਾਂ ਨੇ ਅੰਦਾਜ਼ੇ ਨਾਲ ਦੱਸਿਆ 1978 ਦੇ ਲਾਗੇ ਸ਼ਾਗੇ।
ਨਹੀਂ, ਉਹ ਤੇ ਯੂਟਿਊਬ ਤੇ ਹੈਗਾ ਆ, ਸਰਚ ਕਰ ਲਓ।
ਹੈਗਾ ਨਾ? ਚਲੋ ਫਿਰ ਵੀ ਆਪਾਂ ਦੱਸਣਾ ਸਾਡਾ ਫਰਜ਼ ਆ, ਆਏ ਆ ਕਈ ਚੀਜ਼ਾਂ। ਤੇ ਅੱਜ ਤੁਹਾਨੂੰ ਫਿਰ ਦਿਖਾ ਤਿਆ ਅਸਲੀ ਡੈਮ ਆਪਣਾ ਪੌਂਗ ਡੈਮ। ਜੇਹੜਾ ਉਦਣ ਤੁਹਾਨੂੰ ਡੈਮ ਦਿਖਾਉਣ ਗਿਆ ਸੀ ਰਣਜੀਤ ਸਾਗਰ, ਉਹ ਸਾਡੇ ਤੋਂ ਥੋੜ੍ਹਾ ਜਿਹਾ ਦੂਰ ਆ ਤੇ ਇਹ ਡੈਮ ਸਾਡੇ ਬਿਲਕੁਲ ਕੋਲ ਆ, 30 ਕਿਲੋਮੀਟਰ ਆ, 30 ਕਿਲੋਮੀਟਰ, ਹਾਂ, ਪੂਰਾ 30 ਕਿਲੋਮੀਟਰ ਹੀ ਆ। ਤੇ ਇਹ ਵੀ ਬਹੁਤ ਵੱਡਾ ਡੈਮ ਆ। ਭਾਖੜਾ ਡੈਮ ਤੋਂ ਫਿਰ ਦੂਜਾ ਡੈਮ ਇਹ ਆਉਂਦਾ ਪੰਜਾਬ ਦਾ, ਉਹ ਸਭ ਤੋਂ ਵੱਡਾ ਭਾਖੜਾ ਡੈਮ, ਉਹ ਤੋਂ ਸੈਕਿੰਡ ਤੇ ਇਹ ਆ ਜਾਂਦਾ। ਬਹੁਤ ਵੱਡੀ ਝੀਲ ਆ ਇਹ ਤੇ ਬਹੁਤ ਸੋਹਣਾ ਡੈਮ ਆ। ਦੇਖੋ ਤੁਸੀਂ, ਤੁਹਾਨੂੰ ਵਿਊ ਚੈੱਕ ਕਰਾਉਂਦੇ ਆ ਫੇਰ। ਦੇਖੋ, ਤੁਹਾਨੂੰ ਵਿਊ ਚੈੱਕ ਕਰਾਉਂਦੇ ਆ। ਦੇਖੋ, ਆਹ ਮਸ਼ੀਨ ਜਿਹੜੀ ਇਹ ਹੁਣ ਬਹੁਤੀ ਮੈਨੂੰ ਨੌਲੇਜ ਨਹੀਂ ਹੈਗੀ ਕਿਉਂ ਲੱਗੀ, ਪਰ ਲੱਗੀ ਕਿਸੇ ਕੰਮ ਨੂੰ ਹੀ ਹੋਣੀ ਆ। ਤੇ ਬਹੁਤ ਦੁਨੀਆ ਆਉਂਦੀ ਆ ਦੇਖਣ, ਮਤਲਬ ਫੈਮਲੀਆਂ ਤੁਰੀਆਂ ਰਹਿੰਦੀਆਂ। ਉੱਥੇ ਇੱਕ ਮਿਲੀ ਫੈਮਲੀ, ਤਾਂ ਉਹ ਚੰਡੀਗੜ੍ਹ ਤੋਂ ਆਏ ਸੀਗੇ, ਕਹਿੰਦੇ ਅਸੀਂ ਦੇਖਣ ਆਏ, ਅਸੀਂ ਅੱਗੇ ਜਾਣਾ ਆ ਡਲਹੌਜੀ ਨੂੰ, ਤੇ ਚਲੋ ਇੱਧਰ ਦੀ ਅਸੀਂ ਕਿਹਾ ਚੱਲ ਚੱਲਦੇ ਆਂ। ਇਹ ਰੋਡ ਨਾ ਜਿਹਦੇ ਤੋਂ ਆਪਾਂ ਆਏ ਆਂ, ਇਹ ਪਠਾਨਕੋਟ ਨੂੰ ਵੀ ਨਿਕਲ ਜਾਂਦਾ, ਸਿੱਧਾ ਪਠਾਨਕੋਟ ਨੂੰ ਨਿਕਲ ਜਾਣਾ। ਪਠਾਨਕੋਟ ਨੂੰ ਇੱਥੋਂ ਸਿੱਧੇ ਸ਼ਹਿਰ ਆਉਣਾ ਜਸੂਰ, ਜਸੂਰ ਤੋਂ ਫਿਰ ਆਪਣੇ ਪਠਾਨਕੋਟ ਨੂੰ ਚੱਲ ਜਾਓ, ਡਲਹੌਜੀ ਨੂੰ ਚੱਲ ਜਾਓ, ਜਿੱਧਰ ਮਰਜ਼ੀ ਤੁਹਾਡਾ ਦਿਲ ਕਰਦਾ ਘੁੰਮਣ ਫਿਰਨ ਨੂੰ। ਆਹ ਦੇਖੋ, ਵਿਊ ਚੈੱਕ ਕਰੋ ਤੁਸੀਂ ਡੈਮ ਦਾ, ਆਹ ਦੇਖੋ, ਆਹ جیہڑے جتھے درخت لبھدے آ نا لائن سر، ایہہ ਡੈਮ ਦਾ ਬੰਨ੍ਹ بنایا آ۔ ایہہ ਡੈਮ ਦਾ ਬੰਨ੍ਹ ماریا ایہناں نے پانی روک کے۔ فیر ایتھے پاور ہاؤس بنے آ کنے ای۔ اچی بسی لاگے وی ہیگا آ، ایتھے وی جیہڑا تہانوں دکھایا، اوتھے ایتھوں پانی چھڈدے، اوتھے وی پاور ہاؤس آ۔ تے ٹیرکیانے لاگے وی ہیگا آ۔ بہت چیزاں دکھاؤندے آ ایتھے، مطلب پاور ہاؤس بنائے آ ایتھے بجلی پیدا کرن نوں۔ اوہ وی کسے دن پرمیشن لے کے اپنے سجن متر دی تاں فیر تہانوں اوہ وی تھلے دکھاواں گے۔ تے آہ منڈے گھمن پھرن آئے آ، دیکھو نظارہ۔ تہانوں میں بیڑی چ بہہ کے دسنا، میں کہیا نہ کر پنگے، چھڈ کھیڑا، تے ہٹدا نہیں پیا۔ تے میں کہیا ایویں کاہدے لئی لینے آ پنگے، پر سوامی جی گل منن تے فیر ای آ نا۔ نہیں، اوہ تے وچ ای آ، جاندی تے نہیں کتے، ایہو جیہی نہیں کوئی گل۔
تلکن بہت دھیان نال۔
میں تاں ہی کہنا پھڑ کے، پھڑ کے رکھ۔
اوہ توں مینوں چھڈ دے، میں چل جانا، تیری کہندے میں، توں بچہ ہجے۔
او بھرا، توں ہی سیانا آ، اسیں تے بچے ای آں۔ آہ جال جول نہ چک لئیں اوہناں دے، ایویں دھیان تیرا مینوں پتا چیزاں تے پے گیا، کہندا ہونا چل دریا تے مچھی پھڑاں گے جا کے، ایویں سکیماں جیہیاں چ نہ پے، اوہ سارے دیکھدے پئے آ پم۔ واہ جی واہ، منڈا مندا کتے سندھواں دا، جیہڑی ایہنے گل ٹھان لئی نا دل چ، بس آہ فوٹو کھچدی ہن ایہدی، ایداں نہیں ہٹنا نہیں۔
میں کہندا کہ بہتا ای ودھیا سسٹم آ۔ کوئی میرے کسے ویر بھرا نے آؤنا ہوئے گا نا ایتھے گھمن، آہ امرت نے بیڑی پا لئی آ ایتھے سپیشل، تے کہندا میں آپ لے کے جا۔ اینا کو مان کردا نا اپنے فین دا، اپنے۔
میں جداں ناصر ڈھلوں گھماؤندا نا پاکستان چ، ہاں، میں ہماچل آؤ تسیں۔
ایہہ ڈیم گھماؤندا ایتھے۔ میں کہندا کہ ایہنے بعد چ پیسے بھر منگ لینے تہاڈے کول، پر پہلاں گھماؤگا تہانوں پورا نظارے والا۔ دیکھ بیڑی۔
تے چلیے آپاں۔ تے اگے ਡੈਮ ਦਾ vlog بنا۔
چل جندیے، چل چلیے، چل اڈ چلیے، ایس جہانوں اوس نگر ول دور کتے۔
او بلے او پم تیرے آڑ ایدھر چیز سنا تی نا وچ، ہاں۔
ایدھر اپنا ایہہ کوئی خاص مہمان آئے گا، تینوں ایتھے کروز چ وی دے دئیں جھوٹا، کوئی گل نہیں۔
ہاں، نہیں، نہیں، کرا سپیشل جیہڑے کوئی VIP آؤن گے اوہناں نوں فیر میں
تینوں کوئی ناں نہیں۔ تینوں کوئی ناں نہیں، ایہہ تیرا ای سمجھ لے توں۔
ٹھیک آ۔
توں میں کہیا جسلے توں جسلے مرضی آ تے آ کے توں کپڑا پھڑ تے ایہنوں صاف کر، جسلے مرضی آ کے، تینوں کوئی ناں نہیں صفائی کرن توں، بس وچ نہیں وڑنا پر۔
بھا جی، فیر تسیں ناں نہ کر دیو جے۔ ایہہ جیہڑی بوٹ آ نا، ایہہ ہیگی آ سرکاری بوٹ آ ایہناں دی، تے ہماچل پردیش متسیہ پالن وبھاگ، میرے حساب نال مچھی پالن وبھاگ، جداں کہ کوئی چوری مچھی کوئی پھڑدا جداں کوئی ڈੈم دے وچوں، تے اوہناں تے شکنجہ کسن نوں آ ایہہ میرے حساب نال بوٹ۔ مطلب کہ کنفرم نہیں ہیگا، پر جو ایہناں نے لکھیا اوہ ایسے کر کے ای آ کہ کوئی چوری مچھی نہ پھڑے، کیونکہ ایہہ ساری مچھی جیہڑی ایہہ سرکاری ਡੈਮ دی ہوندی آ تے ایہہ ساری پیسے نال ہی لیندے آ۔ سارے جیہڑے وی دکاناں والے ایہناں کول لے کے جاندے آ کوئنٹلاں دے حساب نال پیسے پے کر کے۔
تے ਇਸ ਕਰਕੇ ਇਹ اوداں ਮੱਛੀ ਨਹੀਂ ਫੜਨ ਦਿੰਦੇ ਤੇ ਇਹ ਚੈਕਿੰਗ ਰੇਡ ਰੂਡ ਮਾਰਨ ਨੂੰ ਕਹਿ ਸਕਦੇ ਆਂ ਆਪਾਂ ਕਿ ਰੇਡ ਮਾਰਨ ਨੂੰ ਆ ਇਹ ਵੀ, ਮਤਲਬ ਕੋਈ ਚੋਰੀ ਮੱਛੀ ਨਾ ਫੜਦਾ ਹੋਵੇ, ਉਸ ਕਰਕੇ ਆ। ਬਾਕੀ ਉਦਾਂ ਵੀ ਸਰਕਾਰੀ ਮੁਲਾਜ਼ਮ ਘੁੰਮਦੇ ਫਿਰਦੇ ਹੋਣੇ ਤੇ ਗੇੜਾ ਗੂੜਾ ਮਾਰਦੇ ਹੋਣੇ। ਸਾਰਿਆਂ ਤੋਂ ਟੌਪ ਦੀ ਬੋਟ ਇਹੀ ਆ, ਬਾਕੀ ਤਾਂ ਚਲੋ ਬੇੜੀਆਂ ਈ ਆ, ਇਹ ਬੋਟ ਟੌਪ ਦੀ ਆ, ਮਤਲਬ ਥੋੜ੍ਹੀ ਘੈਂਟ ਜਿਹੀ ਆ। ਤੇ ਬਾਕੀ ਆਹ ਵਿਊ ਚੈੱਕ ਕਰੋ ਤੁਸੀਂ ਤੇ ਆਪਾਂ ਹੁਣ ਡੈਮ ਦੇ ਰਾਹ ਵੱਲ ਉੱਥੇ ਮੇਨ ਬੰਨ੍ਹ ਤੇ ਵੀਡੀਓ ਦਿਖਾਉਂਦੇ ਤੁਹਾਨੂੰ ਤੇ ਉਹ ਤੋਂ ਬਾਅਦ ਫਿਰ ਚਾਲੇ ਘਰ ਨੂੰ ਪਾਵਾਂਗੇ, ਫਿਰ ਕਿਤੇ ਨਵੇਂ ਸਫ਼ਰਾਂ ਤੇ ਸ਼ੁਰੂ ਹੋਵਾਂਗੇ ਤੇ ਉਹ ਵੀਡੀਓ ਦਿਖਾਉਂਦੇ ਤੁਹਾਨੂੰ ਤੇ ਉੱਥੋਂ ਦਿਖਾ ਕੇ ਤੇ ਫਿਰ ਚੱਲਦੇ ਆਂ ਆਪਾਂ। ਹਾਂ ਜੀ, ਹਾਂ ਜੀ। ਸੰਧੂ ਸਾਹਿਬ ਕੋਈ ਸ਼ੇਅਰ ਯਾਦ ਕਰ ਰਹੇ ਕਿ ਕੋਈ ਇੰਸਟਾਗ੍ਰਾਮ ਤੇ ਪਾਉਣ ਲਈ ਕੋਈ ਸ਼ੇਅਰ ਚੇਤੇ ਆ ਜਾਵੇ। ਜੇ ਸ਼ੇਅਰ ਸੁਣਾਉਣਾ ਤਾਂ ਚਾਹੁੰਦੇ ਸਹੀ, ਸ਼ੇਅਰ ਸੁਣਾ ਦਿਓ ਤੁਸੀਂ।
ਕਹਿੰਦਾ, ਅੱਜ ਵੀ ਤੈਨੂੰ ਚੇਤੇ ਕਰਕੇ ਹਿਮਾਚਲ ਵੱਲ ਨੂੰ ਆ ਜਾਨਾ।
ਓਏ ਹੋਏ ਹੋਏ ਹੋਏ, ਵਾਹ ਵਾਹ ਵਾਹ, ਅੱਗੇ।
ਅੱਜ ਵੀ ਤੈਨੂੰ ਚੇਤੇ ਕਰਕੇ ਹਿਮਾਚਲ ਵੱਲ ਨੂੰ ਆ ਜਾਨਾ।
ਆ ਜਾਨਾ।
ਤੂੰ ਤੇ ਲੱਭਦੀ ਨਹੀਂ, ਫਿਰ ਮੱਛੀ ਮੁੱਛੀ ਖਾ ਕੇ ਘਰ ਵੱਲ ਨੂੰ ਹੋ ਜਾਨਾ।
ਨਾ ਨਾ, ਉਹ ਸਾਲੇ ਨੇ ਸ਼ੇਅਰ ਬੋਲਿਆ ਆ, ਕਹਿੰਦੇ ਤੂੰ ਤੇ ਹਿਮਾਚਲ ਚ ਲੱਭਦੀ ਨਹੀਂ ਤੇ ਯਾਰ ਭਾਵੇਂ ਆ ਜਾਂਦਾ ਤੇ ਤੈਨੂੰ ਚੇਤੇ, ਨਹੀਂ ਨਹੀਂ ਨਹੀਂ, ਕਹਿੰਦਾ ਤੈਨੂੰ ਚੇਤੇ ਕਰਕੇ ਸੰਧੂ ਹਿਮਾਚਲ ਦੇ,
ਕਹਿੰਦਾ, ਸੋਚੀਂ ਨਾ ਵਗਾਉਂਦਾ ਹੋਊ ਕੁੜੀਏ ਨੀ ਮੁੰਡਾ ਹੜ੍ਹ ਹੰਝੂਆਂ ਦਾ।
ਹੰਝੂਆਂ ਦਾ।
ਬਾਹਲਾ ਖੁਸ਼ ਜ਼ਿੰਦਗੀ ਜੀ ਕੇ ਰਹਿਣ ਲੱਗਿਆ ਨੀ ਮੁੰਡਾ ਸੰਧੂਆਂ ਦਾ।
ਓ ਤੇਰਾ ਭਲਾ ਹੋ ਜੇ ਤੇਰਾ। ਇਹ ਕਿਸੇ ਸੱਜਣ ਤੇ ਇਹਨੇ ਇਹ ਜਿਹੜੀ ਗੱਲ ਲਾਈ ਆ ਨਾ, ਮੈਨੂੰ ਬੜੀ ਸੋਹਣੀ ਲੱਗੀ ਇਹ ਗੱਲ। ਇਹ ਗੱਲ ਕਿਸੇ ਬੰਦੇ ਨੇ ਲਿਖੀ ਸੀਗੀ, ਹੁਣ ਮੈਨੂੰ ਪਤਾ ਨਹੀਂ ਹੈਗਾ ਕਿਹਨੇ ਲਿਖੀ ਏ, ਪਰ ਉਹਨੇ ਗੱਲ ਦੁਬਾਰਾ ਇੱਕ ਵਾਰੀ ਬੋਲੀ ਜਾਵੇ।
ਕਹਿੰਦਾ, ਸੋਚੀਂ ਨਾ ਵਗਾਉਂਦਾ ਹੋਊ ਕੁੜੀਏ ਨੀ ਮੁੰਡਾ ਹੜ੍ਹ ਹੰਝੂਆਂ ਦਾ।
ਹੰਝੂਆਂ ਦਾ।
ਬਾਹਲਾ ਖੁਸ਼ ਜ਼ਿੰਦਗੀ 'ਚ ਰਹਿਣ ਲੱਗਿਆ ਨੀ ਮੁੰਡਾ ਸੰਧੂਆਂ ਦਾ।
ਹੁਣ ਚੱਲ ਪਏ ਆਂ ਵਾਪਸੀ ਤੇ, ਤੇ ਮੇਨ ਤੁਹਾਨੂੰ ਦਿਖਾਉਨੇ ਜਿਹੜਾ ਬੰਨ੍ਹ ਹੈਗਾ ਆ, ਉਹ ਦਿਖਾਉਨੇ ਆਂ ਗੱਡੀ ਦੇ ਉੱਤੇ।
ਜੇ ਤੇ ਮੇਰੇ ਮਿੱਤਰੋ, ਜੇ ਵਧੀਆ ਲੱਗੇਗੀ ਤੁਹਾਨੂੰ ਇਹ ਵਾਲੀ ਤੇ ਤੁਸੀਂ ਸਾਨੂੰ ਐਪਰੀਸ਼ੀਏਟ ਕਰਿਓ, ਆਪਾਂ ਅਗਲੀ ਵਾਰ ਜਾਣਾ ਹੈ ਇਸ ਤੋਂ ਵੀ ਵਧੀਆ ਲੋਕੇਸ਼ਨ ਤੇ। ਹਾਂ। ਹਾਂ, ਤੁਸੀਂ ਕਰੋਗੇ ਤੇ ਸਾਡਾ ਫੇਰ ਹੌਸਲਾ ਜਿਹਾ ਬਣਿਆ ਰਹਿੰਦਾ ਵੀ
ਬਣਿਆ ਰਹੇ। ਤੇ ਆਪਾਂ ਤੁਹਾਨੂੰ ਨਾ, ਤੁਸੀਂ ਬਸ ਇਦਾਂ ਹੀ ਯਾਰ ਖਿੱਚ ਕੇ ਹਾਂ, ਮੈਂ ਸਮਝ ਗਿਆ, ਲਾਈਕ ਸ਼ੇਅਰ ਵਾਲਾ, ਸਬਸਕ੍ਰਾਈਬ ਵਾਲਾ ਕੰਮ ਖਿੱਚ ਕੇ ਰੱਖਣਾ।
ਸਾਰਾ ਕੁਝ
ਆਪਾਂ ਐਦਾਂ ਐਦਾਂ ਦੀਆਂ ਚੀਜ਼ਾਂ ਦਿਖਾਉਂਗੇ, ਪਰ ਤੁਸੀਂ ਦੇਖ ਕੇ ਯਾਰ ਇੰਜੋਏ ਵੀ ਕਰੋ ਤੇ ਸਾਡਾ ਥੋੜ੍ਹਾ ਜਿਹਾ ਸਾਥ ਵੀ ਦਿਆ ਕਰੋ। ਅਸੀਂ ਤਾਂ ਆਪਣੇ ਭਰਾਵਾਂ ਭੈਣਾਂ ਕਰਕੇ ਪਾਈ ਦਾ ਹਨਾ, ਜਿਹੜੀਆਂ ਸਾਨੂੰ ਦੇਖਦੀਆਂ ਜਾਂ ਦੇਖਦੇ ਆ।
ਤੁਹਾਨੂੰ ਇਸ ਤੋਂ ਵੀ ਨਵੀਆਂ ਨਵੀਆਂ ਜਗ੍ਹਾ ਦਿਖਾਵਾਂਗੇ।
ਦਿਖਾਵਾਂਗੇ। ਤੇ ਆਪ ਸੰਧੂ ਸਾਹਿਬ ਨੇ ਅੱਜ ਆਪੇ ਕਹਿ ਤਾ ਆਪਣੀ ਜ਼ਬਾਨੀ, ਤੇ ਸਮਝ ਲਓ ਜ਼ਬਾਨ ਸਾਡੀ ਪੱਕੀ ਹੁੰਦੀ ਆ।
ਡੈਮ ਤੋਂ ਘੁਮਾ ਕੇ ਗੱਡੀ ਮੋੜਨੀ ਜਿੱਲੇ ਮੈਂ ਏਦਾਂ।
ਏਦਾਂ ਮੋੜੀ ਆ, ਮੋੜਤੀ ਸੰਧੂ ਸਾਹਿਬ ਨੇ ਮੋੜਤੀ। ਆ ਜੀ
ਇੱਥੋਂ ਗੇਟ ਦੇ ਅੰਦਰ ਬਾਹਰ ਵਾਹਨ ਲੈ ਕੇ ਆਉਣਾ ਮਨ੍ਹਾ ਹੈ। ਹਾਂ। ਕਹਿੰਦਾ बिना अनुमति के ट्रेनिंग एरिया में जाना मना है।
ਮਨ੍ਹਾ ਹੈ। ਇਹ ਕਾਟੇਜ ਤੁਹਾਨੂੰ ਦੱਸਤਾ ਪੰਮ ਨੇ ਪਹਿਲਾਂ ਹੀ, ਇਹ ਡੈਮ ਵਾਲਿਆਂ ਦੇ ਬਣੇ ਆ, BBMB ਵਾਲਿਆਂ ਦੇ।
ਉਦਾਂ ਕੋਈ ਆਮ ਕਿਸੇ ਨੇ ਰਹਿਣਾ ਹੋਵੇ ਤੇ ਰਿਹਾਇਸ਼ ਦਾ ਕਰਾ ਦਾਂਗੇ ਆਪਾਂ ਪ੍ਰਬੰਧ, ਕੋਈ ਚੱਕਰ।
ਉਹ ਕਰਵਾ ਦਾਂਗੇ, ਪਰ ਕਾਟੇਜ ਬਹੁਤ ਸੋਹਣੇ, ਆਨਲਾਈਨ ਬੁਕਿੰਗ ਹੁੰਦੀ ਐ ਇਹਨਾਂ ਦੀ, ਤੇ ਤੁਸੀਂ ਪੜ੍ਹ ਲੈਣਾ ਤੇ ਜੇ ਆਨਲਾਈਨ ਬੁਕਿੰਗ ਕਰਨੀ ਆ ਹਨਾ, ਕਿਸੇ ਨੇ ਆਉਣਾ ਚਾਹੁੰਦੇ ਤਲਵਾੜੇ। ਤੇ ਬਾਕੀ ਹੁਣ ਮੇਨ ਡੈਮ ਤੇ ਦਿਖਾਉਂਦੇ ਆ ਤੇ ਦੇਖੋ ਤੁਸੀਂ, ਇੰਜੋਏ ਕਰਿਓ।
ਵਾਲਾ ਵਿਊ ਦੇਖਣਾ ਤੁਸੀਂ।
ਡੈਮ ਦੇ ਉੱਪਰ ਵਾਲਾ ਵਿਊ, ਇਹ ਲਾਸਟ ਵਿਊ ਆ, ਇਹ ਤੁਸੀਂ ਚੈੱਕ ਕਰਨਾ।
ਇਹ ਦੇਖਿਓ ਕੀ ਚੀਜ਼ ਆ ਉਹ।
ਕੀ ਚੀਜ਼ ਆ ਇਹ। ਦੇਖੋ ਕਿੰਨਾ ਬੰਨ੍ਹ ਮਾਰਿਆ ਇੰਨੇ ਪਾਣੀ, ਇੰਨੀ ਲੰਬੀ ਝੀਲ ਨੂੰ ਬੰਨ੍ਹ ਮਾਰਿਆ ਪਿਆ ਇਹਨਾਂ ਨੇ। ਉਹ ਸਿਰਫ ਬੰਨ੍ਹ ਨੇ ਬਚਾਇਆ ਪਿਆ, ਮਤਲਬ ਸਾਰਾ ਕੁਝ ਕਹਿਣ ਦਾ ਭਾਵ ਇਹ ਆ। ਮਤਲਬ ਬੰਨ੍ਹ ਨੇ, ਹਾਂ, ਮਤਲਬ ਬੰਨ੍ਹ ਨੇ ਹੀ ਸਾਰਾ ਕੁਝ ਰੋਕਿਆ ਪਿਆ, ਪਾਣੀ ਜਿੰਨਾ ਵੀ ਇਹ ਡੱਕਿਆ ਨਾ ਇੱਥੇ।
ਦੱਸ ਕੇ ਆ ਗਿਆ।
ਆ ਮੈਂ ਇੱਥੇ ਨਾ ਪਰਚੀ ਕੱਟਦੇ ਆ।
ਦੱਸ ਹੀ ਆਈ ਉਹਨੂੰ ਮੇਰੇ ਵੱਲੋਂ।
ਸੰਧੂ ਸਾਹਿਬ ਵੱਲੋਂ ਦੱਸ ਆਵਾਂ?
ਹਾਂ, ਕਿਹਾ ਭਾਜੀ।
ਠੀਕ ਆ, ਮੈਂ ਦੱਸ ਕੇ ਆਉਣਾ। ਇੱਥੇ ਨਾ ਐਕਚੁਅਲੀ ਪਰਚੀ ਕੱਟਦੇ ਆ, ਪਰਚੀ, ਉਹ ਨਾਂ ਨੂੰ ਦਰਜ ਕਰਾਉਣਾ ਪੈਂਦਾ ਆਪਣੀ ਗੱਡੀ ਗੁੱਡੀ ਦਾ ਸਾਰਾ ਕੁਝ। ਕਿਉਂ ਭਾਜੀ? ਲੈ, ਆਹ ਲੈ ਭਾ ਵੀ ਖੜ੍ਹੇ ਆ, HP number, ਤੇ ਉੱਥੇ ਨਾਂ ਲਿਖਾ ਕੇ ਆਉਂਦੇ ਆ ਤੇ ਫੇਰ ਚੱਲਦੇ ਆ ਅਗਲੇ ਪਾਸੇ ਨੂੰ। ਆ ਬੈਰੀਅਰ ਇੱਕ ਅਗਲੇ ਪਾਸੇ ਵੀ ਆ, ਨਹੀਂ ਅਗਲੇ ਪਾਸੇ ਨਹੀਂ, ਇਹ ਤੋਂ ਅਗਲੇ, ਹਾਂ, ਦੋ ਜਗ੍ਹਾ ਆ। ਤੇ ਉਹ ਨਾ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਡੈਮ ਦਾ ਏਰੀਆ, ਇੱਥੋਂ ਬੰਨ੍ਹ ਸ਼ੁਰੂ ਹੋ ਜਾਣਾ ਆਪਣਾ। ਨਾਂ ਲਿਖਾਤਾ ਆ ਤੇ ਆਪਾਂ ਲੱਗੇ ਕ੍ਰਾਸ ਕਰਨਾ। ਭਾ ਹੋਣਾਂ ਨੇ ਸਾਡੇ ਤੋਂ ਪਹਿਲਾਂ ਲਿਖਾਤਾ ਸੀਗਾ ਤੇ ਆਹ ਬੰਦਾ ਆਪਣਾ ਵੀ ਆ ਗਿਆ। ਦੋਨੇ ਸਵਿਫਟਾਂ ਹੀ ਆ ਤੇ ਇੱਕ ਇਹ ਤੋਂ ਅਗਲੇ ਪਾਸੇ ਆਉਣੀ ਆ, ਉੱਥੇ ਨਹੀਂ ਹੁਣ ਪੁੱਛਣਾ। ਇੱਕ ਵਾਰੀ ਪੁੱਛਦੇ ਜਿਹਨੇ ਉੱਧਰੋਂ ਆਉਣਾ ਤੇ ਉੱਧਰੋਂ ਇੱਕ ਵਾਰੀ ਪੁੱਛਦੇ ਆਉਣ ਲੱਗੇ, ਜਿਹਨੇ ਇੱਧਰੋਂ ਜਾਣਾ ਤੇ ਇੱਧਰੋਂ ਪੁੱਛਦੇ ਆ ਜਾਣ ਲੱਗੇ ਵੀ ਕੀ ਨਾਂ ਆ ਤੁਹਾਡਾ, ਕਿੰਨਾ ਨੰਬਰ ਗੱਡੀ ਆ ਤੇ ਕਿੰਨੇ ਜਾਣੇ ਆ ਤੁਸੀਂ। ਬਸ ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਇਹ ਆਪਣੀਆਂ ਪੂਰੀ। ਇੱਕ ਮਿੰਟ ਰੁਕ। ਹਾਂ, ਦੇਖ ਲਾ ਕੈਮਰਾ ਕੁਮਰਾ ਕਿੱਥੇ ਆ।
ਬਣਾ ਲਾ, ਬਣਾ।
ਆਹ ਲਓ ਜੀ, ਆਹ ਆ ਡੈਮ ਦਾ ਸਿਸਟਮ।
ਵੀਡੀਓਗ੍ਰਾਫੀ ਮਨ੍ਹਾ ਇੱਥੇ ਬਿਲਕੁਲ।
ਇਹਦਾ ਵੀਡੀਓਗ੍ਰਾਫੀ ਹੈ ਮਨ੍ਹਾ ਆ ਵੈਸੇ ਥੋੜ੍ਹਾ ਜਿਹਾ ਉਹਨਾਂ ਨੇ ਕਿਹਾ ਵੀ ਸਾਨੂੰ, ਮੈਂ ਚੋਰੀ ਥੋੜ੍ਹੀ ਜਿਹੀ ਬਣਾਉਣਾ ਪਿਆ ਆ। ਉਹਨਾਂ ਦੀ ਗੱਲ ਵੀ ਸਹੀ ਆ, ਕਈ ਚੀਜ਼ਾਂ ਦਾ ਹਨਾ ਹੁੰਦਾ ਪਰਦਾ, ਤੇ ਕਈ ਤਰ੍ਹਾਂ ਦੇ ਲੋਕ ਆਉਂਦੇ, ਸਾਰੇ ਚੰਗੇ ਨਹੀਂ ਆਉਂਦੇ ਹੈਗੇ। ਤੇ ਆਹ ਪੌਂਗ ਡੈਮ ਆ ਤੇ ਇਹ ਹੈਗਾ ਆ, ਤੇ ਤੁਸੀਂ ਆਹ ਦੇਖ ਲਓ। ਬਸ ਮੈਂ ਹੁਣ ਬੰਦ ਕਰਨ ਲੱਗਾ ਆ। ਆ ਇੱਥੇ ਆਪਾਂ ਆ ਗਏ ਪਾਰ ਕਰਕੇ, ਥੋੜ੍ਹਾ ਰਿਸਟ੍ਰਿਕਟਡ ਏਰੀਆ ਆ, ਨਹੀਂ ਉਹ ਕਰਨ ਦਿੰਦੇ, ਤੇ ਇਸ ਲਈ ਆਪਾਂ ਉਹਨਾਂ ਦੀ ਗੱਲ ਨੂੰ ਮੰਨਣਾ ਵੀ ਜ਼ਰੂਰੀ ਆ। ਇਹ ਕੋਈ ਨਾਰਮਲ ਚੀਜ਼ ਨਹੀਂ ਹੈਗੀ, ਹਨਾ।
ਨਹੀਂ, ਵਧੀਆ।
ਤੇ ਜੇ ਆਪਾਂ ਨਹੀਂ ਮੰਨਾਂਗੇ ਤੇ ਫੇਰ ਗਲਤ ਗੱਲ ਹੋ ਜਾਂਦੀ ਆ।
ਬਿਲਕੁਲ, ਆਪਾਂ ਤੁਹਾਨੂੰ ਪਤਾ ਰੂਲ
ਰੂਲ ਰੈਗੂਲੇਸ਼ਨ ਫੋਲੋ ਕਰਨੇ ਚਾਹੀਦੇ ਆ।
ਪਰ ਸੋਹਣਾ ਬਹੁਤ ਯਾਰ।
ਬਹੁਤ ਸੋਹਣਾ। ਦੇਖੋ ਸਫਾਈ ਦੇਖੋ, ਤਾਂ ਤੁਹਾਨੂੰ ਲੱਗਦਾ ਪਿਆ ਕਿ ਸਾਡੇ ਬਿਲਕੁਲ 30 ਕਿਲੋਮੀਟਰ ਦੇ ਏਰੀਏ 'ਚ ਆ।
ਬਿਲਕੁਲ।
ਹਾਂ, ਦੇਖੋ।
ਬਿਲਕੁਲ, ਬਹੁਤ
ਬਹੁਤ ਸੋਹਣਾ ਵਲੌਗ ਬਣਿਆ। ਤੁਸੀਂ ਬਸ ਇੰਜੋਏ ਕਰਨਾ, ਐਪਰੀਸ਼ੀਏਟ ਤੁਸੀਂ ਕਰਨਾ। ਹੁਣ ਅਸੀਂ ਆਪਣਾ ਫਰਜ਼ ਨਿਭਾ ਚੱਲੇ ਆਂ ਸੰਧੂ ਸਾਹਿਬ, ਹਨਾ? ਬਿਲਕੁਲ ਸਹੀ ਗੱਲ ਆ ਕਿ ਨਹੀਂ?
ਆਪਾਂ ਜਿਹੜਾ ਬਣਾਉਣਾ ਨਾ, ਇਹ ਤੋਂ ਵੀ ਅੱਗੇ।
ਉਹ ਇਹ ਤੋਂ ਵੀ ਅੱਗੇ ਮਤਲਬ ਘੈਂਟ ਚੀਜ਼ਾਂ ਹੀ ਹੋਣ ਕਰਨਗੀਆਂ।
ਇਹ ਹੁੰਦਾ ਕਿ ਚੱਲ ਲੋਕੀ ਦੇਖਣਗੇ ਤੇ ਸਾਡਾ ਜਾਣਾ ਸਫਲ ਹੋ ਜਾਂਦਾ ਵਾ।
ਜਾਣਾ ਸਫਲ ਹੋ ਜਾਂਦਾ। ਅਸੀਂ ਤਾਂ ਆਪਣੇ ਭਰਾਵਾਂ ਕਰਕੇ ਬਣਾਉਂਦੇ ਆ ਤੇ ਸਾਰੇ ਭੈਣ ਭਰਾਵਾਂ ਕਰਕੇ ਜਿਹੜੇ ਦੇਖਦੇ ਬਾਹਰ ਅੰਦਰ, ਅਮਰੀਕਾ, ਕੈਨੇਡਾ, UK, ਹਰ ਇੱਕ ਦੇਸ਼, ਠੀਕ ਹੈ ਨਾ?
ਨਹੀਂ, ਭਰਾਵਾਂ, ਸਾਰੇ ਭੈਣ
ਇਹ ਵਲੌਗ ਸਾਰੇ ਪਾਸੇ ਚੱਲਦੇ, ਜਿੱਦਾਂ ਅਸੀਂ ਪਾਕਿਸਤਾਨੀ ਭਰਾਵਾਂ ਦੇ ਵੀ ਦੇਖਦੇ ਆ ਤੇ ਸਾਡੇ ਵੀ ਉਹ ਦੇਖਦੇ ਆ, ਉਹੀ ਕੀ ਮਤਲਬ ਕਿ ਸਾਰੇ ਆਲ ਵਰਲਡ 'ਚ ਹੀ ਦੇਖਦੇ ਹੀ ਆ, ਹਨਾ? ਇਸ ਕਰਕੇ ਤੁਸੀਂ ਯਾਰ ਇੰਜੋਏ ਕਰੋ ਤੇ ਐਪਰੀਸ਼ੀਏਟ ਕਰੋ ਤੇ ਆਪਾਂ ਏਦਾਂ ਹੀ ਨਵੇਂ ਨਵੇਂ ਰਾਹਾਂ ਤੇ ਤੁਹਾਨੂੰ ਮਿਲਦੇ ਰਵਾਂਗੇ। ਸੋ ਇੱਥੇ ਹੁਣ ਆਪਾਂ ਸਫ਼ਰ ਸਮਾਪਤ ਕਰਦੇ ਆਂ। ਹੁਣ ਅਸੀਂ ਪਿੰਡ ਜਾ ਕੇ ਮਿਲਦੇ ਆਂ ਤੁਹਾਨੂੰ। ਕਿਉਂ ਸੰਧੂ ਸਾਹਿਬ?
ਬਿਲਕੁਲ।
ਕਰ ਦਈਏ ਸਮਾਪਤੀ ਫੇਰ ਹੁਣ?
ਨਹੀਂ, ਇੱਕ ਜਗ੍ਹਾ ਹੋਰ ਬਣਾ ਲਾਂਗੇ ਮਾੜਾ ਜਿਹਾ।
ਹਾਂਜੀ, ਹਾਂਜੀ, ਠੀਕ ਆ, ਓਕੇ।
ਇੱਕ ਅੱਧੀ ਜਗ੍ਹਾ ਬਣਾ ਲਾਂਗੇ ਤੇ ਫੇਰ ਆਪਾਂ ਲਵਾਂਗੇ ਇਜਾਜ਼ਤ ਸਰੋਤਿਆਂ ਤੋਂ।
ਹਾਂ, ਠੀਕ ਆ ਜੀ, ਠੀਕ ਆ ਸੰਧੂ ਸਾਹਿਬ, ਓਕੇ ਫਿਰ, ਹੈਂ।
ਥੱਕ ਹੋ ਗਿਆ ਹੁਣ ਵੈਸੇ ਵੀ ਸਾਡਾ।
ਹਾਂ, ਕਿਉਂਕਿ ਚੜ੍ਹਾਈ ਚੜ੍ਹੂਈ ਬੜੀ ਚੜ੍ਹਨੀ ਪੈਂਦੀ, ਊਬੜ ਖਾਬੜ ਰਸਤੇ। ਤੇ ਓਕੇ ਫਿਰ, ਸੰਧੂ ਸਾਹਿਬ ਦਾ ਵੀ ਸਪੈਸ਼ਲ ਧੰਨਵਾਦ ਜਿਹੜਾ ਭਰਾ ਆਇਆ ਨਾਲ, ਕਿਉਂਕਿ ਭਰਾਵਾਂ ਨਾਲ ਯਾਰ ਬੰਦਾ ਸਾਰਾ ਕੁਝ ਹੁੰਦਾ ਆ। ਹਾਂ, ਸੰਧੂ ਸਾਹਿਬ, thank you ਯਾਰ।
ਮੈਂ ਕਹਿੰਦਾ ਬਹੁਤ ਮੁਸ਼ਕਲ ਟਾਈਮ ਕੱਢਿਆ ਅੱਜ ਮੈਂ ਤੇ ਬੁਕਿੰਗ।
ਚਲੋ, ਟਾਈਮ ਏਦਾਂ ਹੀ ਆ ਯਾਰ, ਹਰ ਇੱਕ ਨੂੰ ਰੁਝੇਵੇਂ। ਇਹ ਚਲੋ ਮਜ਼ਾਕ ਦੀ ਗੱਲ ਨਹੀਂ।
ਉਹ ਬੁਕਿੰਗ ਹੈ ਮੇਰੇ ਬਹੁਤ ਜ਼ਿਆਦਾ। ਤੇ ਮੈਂ ਕਿਹਾ ਅੱਜ ਚੱਲ ਟਾਈਮ ਕੱਢ ਲੈਂਦੇ ਆਂ, ਧਾਮੀ ਨੇ ਸੱਦਿਆ ਆ, ਧਾਮੀ ਕਿਹੜਾ ਰੋਜ਼ ਰੋਜ਼ ਹੁੰਦਾ ਆ। ਤੇ ਫਿਰ ਮੈਂ ਅੱਜ ਵੀ ਕੈਂਸਲ ਕਰਤੀ, ਲੋਹੜੀ ਦਾ ਹੈਗੀ ਬੁਕਿੰਗ ਅੱਜ ਵੀ। ਤੇ ਫਿਰ ਮੈਂ ਆਪਣੀ ਜਗ੍ਹਾ ਆਪਣੇ ਰਣਜੀਤ ਬਾਬੇ ਨੂੰ ਭੇਜਤਾ, ਮੈਂ ਕਿਹਾ ਤੂੰ ਜਾ ਆ ਯਾਰ, ਕਦੇ ਦਲਜੀਤ ਨਹੀਂ ਆਇਆ, ਉਹ ਥੋੜ੍ਹਾ ਢਿੱਲਾ ਹੋ ਗਿਆ। ਤੇ ਪੈਸੇ ਘਟਾ ਲਏ ਉਦਾਂ ਉਹਨਾਂ ਨੇ ਥੋੜ੍ਹੇ, ਕਹਿੰਦੇ ਭਾਜੀ ਰਣਜੀਤ ਬਾਵਾ ਭੇਜਣਾ ਦਲਜੀਤ ਦਾ, ਤੇ 4 ਲੱਖ ਘੱਟ ਦਾਂਗੇ। ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਪੈ ਜਾਣਾ ਹੌਲੀ, ਭਰਾਵਾਂ ਨਾਲ, ਭਰਾਵਾਂ ਨਾਲ ਭੈਣ ਚੱਲਣਾ।
ਮੈਂ ਉਹੀ ਗੱਲ ਕਰਦਾ, ਧੰਨਵਾਦ ਆ ਭਰਾ ਤੇਰਾ, ਸਪੈਸ਼ਲ thanks ਆ ਯਾਰ, ਹੈਂ, ਤੂੰ ਭਰਾ ਨਾਲ ਆਇਆ ਤੇ।
ਮੈਂ ਨਹੀਂ ਕਦੀ ਕੀਤਾ ਯਾਰ ਗਰੀਬ ਚੀਜ਼ ਆ ਕਿ ਤੂੰ ਤੇਰੇ ਨਾਲ ਨਹੀਂ ਮੈਂ ਆਉਣਾ। ਆਉਣਾ ਕਿਉਂ ਨਹੀਂ ਯਾਰ, ਵੱਖਰੀ ਗੱਲ। ਤੂੰ ਯਾਰ ਕੱਪੜੇ ਤੈਨੂੰ ਵਧੀਆ ਲੈ ਕੇ ਦਿੱਤੇ ਮੈਂ, ਤੂੰ ਨਜ਼ਾਰੇ ਲਿਆ ਕਰ, ਜਿੱਦਾਂ ਮਰਜ਼ੀ ਘੁੰਮਿਆ ਫਿਰਿਆ ਕਰ, ਤੂੰ ਨਹੀਂ ਟੈਨਸ਼ਨ ਲੈਣੀ ਮੇਰੇ ਹੁੰਦਿਆਂ।
ਠੀਕ ਆ ਭਾਜੀ।
ਆਹ ਗੱਡੀ ਤੈਨੂੰ ਦੇ ਜਾਣੀ ਪੱਕੀ ਜਾਣ ਲੱਗੇ ਮੈਂ।
ਪੱਕਾ ਭਾਜੀ?
ਪੱਕੀ ਤੈਨੂੰ ਦੇ ਜਾਣੀ ਆ।
ਮੈਂ ਗਰੀਬ ਬੰਦਾ ਭਾਜੀ, ਜੇ ਤੁਸੀਂ ਦੇ ਜਾਓ ਨਾ, ਮੈਂ ਮਾੜਾ ਮੋਟਾ ਆਪਣਾ ਕਰਦਾ ਰਹੂੰਗਾ।
ਤੇਲ ਤੂੰ ਆਪਣੇ ਪੰਪ ਤੇ ਜਾਣਾ ਤੇ ਆਪਾਂ ਇਹਨਾਂ ਤੋਂ ਬਚ ਕੇ ਰਹਿਣਾ ਵਾ।
ਤੇਲ ਵੀ ਪਾ ਦਿਆ ਕਰੋਗੇ?
ਇਹਨਾਂ ਤੋਂ ਬਚ ਕੇ ਰਹਿਣਾ।
ਉਹ ਦੇਖੋ, ਆ ਗਏ, ਆ ਗਏ, ਆ ਗਈ, ਆ ਗਈ ਗੈਂਗ ਉਹ ਪਾਸੇ ਪਰ। ਰੁਕੋ। ਆ ਗਈ ਯਾਰ, ਇਹਨਾਂ ਲਈ ਕੇਲੇ ਕੂਲੇ ਲੈ ਆਉਣੇ। ਪੁੱਤਰ, ਰੋਕ ਲਾ 2 ਮਿੰਟ, ਰੋਕ ਲਾ। ਇਹਨਾਂ ਨੂੰ ਦੇਖਣ, ਰੋਕ ਲਾ 2 ਮਿੰਟ।
ਸਾਰਾ ਗਿਆ।
ਚੱਲ ਜਾ।
ਉਹ ਦੇ ਲਾ। ਇੱਧਰੋਂ ਦੀ ਜਦੋਂ ਆਪਾਂ ਸਟਾਰਟਿੰਗ ਕਰਦੇ ਨਾ, ਇਹ ਆਹ ਲਿਖਿਆ ਹੁੰਦਾ ਇੱਥੇ, ਤੇ ਪੜ੍ਹ ਲਿਓ ਆਪੇ ਹੁਣ, ਮੈਨੂੰ ਤਾਂ ਥੋੜ੍ਹਾ ਔਖਾ ਲੱਗਣ ਡਿਆ।
ਪੌਂਗ ਡੈਮ ਲਿਖਿਆ।
ਤੇ ਇੱਥੋਂ ਸ਼ੁਰੂ ਕਰਕੇ ਅੱਗੇ ਚੈੱਕ ਪੋਸਟ ਆ, ਤੇ ਇੱਥੋਂ ਅੱਗੇ ਜਾਂਦਾ ਸਿਸਟਮ ਸਾਰਾ। ਤੇ ਇਸ ਤੋਂ ਸ਼ੁਰੂਆਤ ਹੋ ਜਾਂਦੀ ਮਤਲਬ ਡੈਮ ਦੀ।
ਸ਼ੁਰੂਆਤ ਹੋ ਜਾਂਦੀ ਹੈ ਡੈਮ।
ਇੱਥੋਂ ਸ਼ੁਰੂਆਤ ਕਹਿ ਲਓ। ਇਹ ਉੱਪਰੋਂ ਦੀ ਤਲਵਾੜਾ ਜਿਹੜਾ ਪਾਰ ਕਰਕੇ, ਜਿੱਧਰ ਦੀ ਆਪਾਂ ਗਏ ਸੀ ਉਹ 52 ਗੇਟ ਆ, ਪਰ ਉੱਧਰ ਦੀ ਜ਼ਿਆਦਾ ਮਜ਼ਾ ਆਉਂਦਾ। ਜੇ ਕੋਈ ਫੈਮਿਲੀ ਨਾਲ ਮੇਰਾ ਭਰਾ ਆਉਂਦਾ, ਉਹ ਇੱਧਰ ਦੀ ਆਇਓ, ਉਹਨਾਂ ਨੂੰ ਥੱਲੇ ਨੂੰ ਜਾਣ ਦਾ ਨਹੀਂ, ਥੋੜ੍ਹਾ ਉਹ ਰਾਹ ਨਹੀਂ ਸਹੀ ਹੈਗੇ।
ਕਿਉਂਕਿ ਸਾਫ਼ ਰਸਤਾ ਨਾਲੇ।
ਤੇ ਦੇਖ ਲਓ ਕੁਦਰਤ ਦੀ, ਦੇਖ ਲਓ ਰੰਗ, ਦੇਖ ਲਓ ਕੁਦਰਤ ਦੇ। ਆਹ ਤੁਹਾਨੂੰ ਮੈਂ ਦਿਖਾਇਆ ਨਾ, ਹੁਣ ਆਹ 4 ਵੱਜਣ ਦੇ ਆ ਤੇ ਧੁੱਪ ਦੇਖੋ। ਹਾਂਜੀ। ਧੁੱਪ ਜਿੱਦਾਂ ਸਾਡੇ ਉੱਥੇ ਗਰਮੀਆਂ 'ਚ ਨਹੀਂ ਹੁੰਦੀ ਧੁੱਪ, ਏਦਾਂ ਆ। ਹਾਂਜੀ। ਤੇ ਜਦੋਂ ਤਲਵਾੜਾ ਟੱਪ ਜਾਣਾ ਨਾ, ਤੇ ਤੁਹਾਨੂੰ ਧੁੱਪ ਦਾ ਕੋਈ ਨਾਮੋ ਨਿਸ਼ਾਨ ਨਹੀਂ ਲੱਭਣਾ।
ਅੱਗੇ ਅੱਗੇ ਤੁਹਾਨੂੰ ਦਿਖਾਉਨੇ ਆਂ।
ਬਿਲਕੁਲ, ਜੇ ਧੁੰਦ ਹੀ ਲੱਭਣੀ ਆ, ਹੁਣ ਤੁਹਾਨੂੰ ਅੱਗੇ ਜਾ ਕੇ ਦੇਖਿਓ ਤੁਸੀਂ। ਤੇ ਆਹ ਸਾਡੇ ਉੱਧਰ ਤੇ ਚੜ੍ਹੀ ਨਹੀਂ ਸਵੇਰ ਦੀ, ਕਿੰਨੇ ਫੋਨ ਕਰ ਲਏ, ਮੈਂ ਝੂਠ ਬੋਲਦੇ ਹੋਣੇ, ਪਰ ਨਹੀਂ ਮਿੱਤਰੋ, ਧੁੰਦ ਨਹੀਂ। ਤੇ ਜੇ ਕਿਸੇ ਨੇ ਧੁੱਪ, ਜਿਹੜਾ ਮੇਰਾ ਕੋਈ ਭਰਾ ਅੱਕ ਗਿਆ ਧੁੰਦ ਤੋਂ, ਜਿਹੜਾ ਕਹਿੰਦਾ ਕਿ ਸਰੀਰ ਨਹੀਂ ਖੁੱਲਣ ਡਿਆ, ਹੁਣ ਸਰੀਰ ਹੈ ਨਾ ਹੋ ਜਾਂਦਾ ਨਾ ਧੁੱਪ ਦਾ, ਤੇ ਉਹ ਮੇਰਾ ਭਰਾ ਮਾਰ ਜੇ ਗੇੜਾ, 10-15 ਕਿਲੋਮੀਟਰ ਹੀ ਆ, ਕੱਲ੍ਹ ਆ ਕੇ ਵਧੀਆ ਧੁੱਪ 'ਚ ਨਜ਼ਾਰਾ ਲੈ ਕੇ ਜਾਵੇ।
ਓਕੇ ਜੀ, ਫਿਰ ਨਵਿਆਂ ਰਾਹਾਂ ਤੇ ਮਿਲਦੇ ਆਂ। ਇਸ ਵਲੌਗ ਨੂੰ ਕਰਿਓ ਇੰਜੋਏ ਤੇ ਲਾਈਕ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਨੱਪ ਦਿਓ। ਤੇ ਸਤਿ ਸ੍ਰੀ ਅਕਾਲ। ਉਹ ਮੈਂ ਕਿਹਾ ਨਜ਼ਾਰੇ ਲਓ ਜ਼ਿੰਦਗੀ ਦੇ। ਓਕੇ।
ਬਿਲਕੁਲ।